ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆ ਮਿੱਤਰੋ ਆਪਾਂ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ ਗਿੱਲ ਰੋਡ ਦੇ ਉੱਤੇ ਦਾਣਾ ਮੰਡੀ ਦੇ ਨਜ਼ਦੀਕ ਬੂਟੇ ਬਾਈ ਦੇ ਘਰੇ ਮਿੱਤਰੋ, ਦੇ ਬੂਟੇ ਦਾ ਵਪਾਰ ਦਾ ਕੰਮ ਆ ਬਾਈ ਦਾ। ਅੱਜ ਬਾਈ ਦੇ ਕੋਲੇ ਮਿੱਤਰੋ ਇਸ ਟਾਈਮ ਘਰ ਦੇ ਵਿੱਚ ਅਵੇਲੇਬਲ ਮੱਝਾਂ ਵਾ ਜਿਹੜੀਆਂ ਉਹ ਦਸ ਮੱਝਾਂ ਮਿੱਤਰੋ, ਜਿਨ੍ਹਾਂ ਦੇ ਵਿੱਚੋਂ ਨੌ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਮੈਂਹ ਗੱਭਣ ਆ ਸਿਰਫ। ਬਾਕੀ ਬਾਈ ਸਾਰੀ ਜਾਣਕਾਰੀ ਡਿਟੇਲ ਲੈਂਦੇ ਹੋਏ ਮਾਲਕ ਨੂੰ ਮਿਲਦੇ ਆ ਆਪਾਂ, ਕਰਦੇ ਆ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਵਿੱਚ ਵਾਧਾ ਕਰਦਾ ਹੋਇਆ ਤੁਹਾਨੂੰ ਆਉਣਾ। ਸਤਿ ਸ਼੍ਰੀ ਅਕਾਲ ਚਾਚਾ ਜੀ, ਕੀ ਹਾਲ ਆ ਚਾਚਾ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਠੀਕ ਠਾਕ, ਸਭ ਠੀਕ ਠਾਕ।
ਸਿਹਤਾਂ ਦੇ ਪਰਿਵਾਰ ਸਭ
ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਦੇ ਵਿੱਚ ਆ ਸਾਰੇ?
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਹੈ। ਅੱਛਾ ਚਾਚਾ, ਗੱਲ ਉਹ ਆ ਵੀ ਮਈਆਂ ਖੜੀਆਂ ਤੇਰੇ ਕੋਲ, ਮੈਂ ਸੁਣਿਆ ਦਸ, ਤੇ ਮੈਨੂੰ ਦੱਸ ਪਈ ਸੀ ਕਿ ਮਈਆਂ ਵੀ ਚੰਗੀਆਂ ਲਿਆਂਦੀ ਬੈਠਾ ਐਤਕੀ ਤੇ।
ਹਾਂਜੀ ਹਾਂਜੀ, ਹੈਗੀਆਂ ਜੀ, ਬਹੁਤ ਵਧੀਆ ਮਈਆਂ ਜੀ, ਜੋ ਕਹਾਂਗੇ ਉਹੀ ਨਿਕਲੂ।
ਠੀਕ ਆ। ਅੱਛਾ ਚਾਚਾ, ਵੱਡੀ ਮੈਂਹ ਦੀ ਕੀ ਡਿਟੇਲ ਆ? ਹੈ?
ਗੱਭਣ ਦੀ ਇਹ ਪਹਿਲੇ ਸੂਏ ਆਪਣੇ ਕੋਲੇ ਹੈ ਜੀ।
ਹਾਂ, ਗੱਭਣ ਦੀ। ਪਹਿਲੇ ਸੂਏ।
ਠੀਕ ਹੈ ਜੀ, ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਦਿੱਤਾ ਇਹਨੇ।
ਠੀਕ ਇਹਨੇ। ਠੀਕ ਆ ਜੀ।
ਠੀਕ ਹੈ ਜੀ।
ਚਾਚਾ ਜੀ, ਸੂਣ ਦੇ ਵਿੱਚ ਕਿੰਨੇ ਦਿਨ ਪਏ ਜਾਂਦੇ ਹਜੇ?
ਇਹਦੇ ਤਿੰਨ ਕੁ ਦਿਨ ਰਹਿ ਗਏ ਜੀ।
ਤਿੰਨ ਦਿਨ ਦਿਨ ਪੂਰੇ ਹੋਣ ਦੇ ਵਿੱਚ।
ਤੋਰੀ
ਤੋਰੀ ਤੋਰੀ ਵੀਰੇ ਮਾੜੀ ਜੀ। ਠੀਕ ਆ ਚਾਚਾ, ਬਰੀਕੀ ਬਰੂਕੀ ਬਹੁਤ ਚੰਗੀ ਆ ਨਾ ਸਾਰੀ ਝੋਟੀ।
ਬਹੁਤ ਵਧੀਆ, ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਦਿੱਤਾ, ਵੱਧ ਵੀ ਦੇ ਦਿੰਦੀ ਪਰ ਸੇਵਾ ਉਨੀ ਕੁ ਸੀ।
ਹਾਂ, ਦੁੱਧ ਬਾਰਾਂ ਤੇਰਾਂ ਝੋਟੀ ਦੇਈ ਜਾਓ।
ਬਾਰਾਂ ਤੇਰਾਂ ਦੇ ਦੂਗੀ ਐਤਕੀ।
ਹੂੰ, ਸੂਣ ਦੇ।
ਬਾਕੀ ਲੰਮਾ ਸੈਮਾ ਚੋਈ ਆਪਣੀ।
ਹੂੰ, ਨਹੀਂ ਇਹ ਹੁਣ ਮਾਂ ਦੀ ਤਰੀਕ ਕਿੰਨੀ ਨੂੰ ਦਿਨ ਪੂਰੇ ਹੋ ਗਏ ਅੱਜ?
ਇਹ ਤੇ ਮੇਰੇ ਹਿਸਾਬ ਨਾਲ ਦੋ ਤਰੀਕ ਨੂੰ ਦਿਨ ਪੂਰੇ ਆ।
ਦੋ ਤਰੀਕ ਨੂੰ ਦਿਨ ਪੂਰੇ। ਠੀਕ ਹੈ ਚਾਚਾ ਜੀ। ਵਾਕਿਆ ਚੰਗੀ ਹਾਂ, ਕੁਆਲਿਟੀ ਕੁਆਲਿਟੀ ਚੰਗੀ ਆ ਹਨਾ।
ਹੈ ਵੀ ਹਜੇ ਮੇਰੇ ਹਿਸਾਬ ਨਾਲ ਚੌਕੀ ਛਿੱਗੀ ਹੋਊਗੀ।
ਹੂੰ, ਲੈ ਵੀਰੇ ਦਿਖਾ ਦੀ ਕਰਾਂ ਦੀ ਰੂਹ ਨਾਲ। ਹਾਂ ਠੀਕ ਹੈ ਚਾਚਾ, ਲਿਆ ਜਾ ਮੋੜ ਦੇ ਵੀਰੇ, ਬਾਹਲੀ ਲੋੜ ਹੀ ਨਹੀਂ ਲਾ।
ਕੋਈ ਨਹੀਂ, ਲੈ ਆ ਲੈ ਅੱਗੇ।
ਨਹੀਂ ਨਹੀਂ ਚਾਚਾ, ਲੋੜ ਹੀ ਨਹੀਂ ਲੰਮੀ ਲਾਈਟ ਦੇ ਕਵਰ 'ਤੇ ਰੱਖਣੀ। ਹੂੰ, ਲੈ ਬਈ ਨੇਰੇ ਵੀਡੀਓ ਬਣਾਉਣ ਦੇ ਵਿੱਚ ਹੁਣ ਦਿੱਕਤ ਖਤਮ ਕਰਤੀ ਦੀ ਆਪਾਂ। ਆ ਲਓ ਬਾਈ। ਹਾਂ ਠੀਕ ਆ ਵੀਰੇ, ਓਕੇ ਆ ਜਾਵਾਂ ਬਾਈ। ਥਣ ਲੇਵਾ ਦਿਖਾਈ ਕਰਾਂ ਨਜ਼ਦੀਕ ਲਾ ਕੇ ਆਂਦੇ ਕੈਮਰਾ। ਹਾਂ ਆ ਲੈ ਬਾਈ, ਵਾਕਿਆ ਵੀਰੇ। ਹੂੰ, ਆਹ ਵੇਖੋ ਬਾਈ ਆਰਡਰ ਆਰਡਰ ਦੀ ਹਨਾ। ਹਜੇ ਤਾਂ ਚਾਚਾ ਦਿਨ ਮੈਂ ਉਪਰਾ ਕਰ ਗਈ ਤੇਰੇ ਕੋਲ ਆ ਕੇ ਥੋੜਾ ਬਹੁਤਾ ਕਰਦੀ ਆ ਇਹ।
ਨਹੀਂ, ਘਰ ਦੀ ਹੈ ਇਹ। ਹਾਂ, ਘਰ ਦੀ ਹੈ।
ਅੱਛਾ, ਇਹ ਘਰੇ ਚੋਈ ਹੋਈ ਹੈ। ਠੀਕ ਆ, ਠੀਕ ਹੈ ਚਾਚਾ, ਠੀਕ ਆ।
ਹਾਂ, ਇਹ ਆਪਣਾ ਇੱਕ ਸੂਆ ਘਰੇ ਚੋਈ ਹੈ।
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਚਾਚਾ ਅੱਜ ਇਹ?
ਮੁੱਲ ਜਿੰਨਾ ਮਰਜ਼ੀ ਕਰਾ ਲੈ ਕੋਈ, ਪੂਰੇ ਲੱਖ ਦੀ ਦੇ ਦੇਣੀ।
ਪੂਰੇ ਲੱਖ ਦੀ ਦੇ ਦੇ।
ਹਾਂਜੀ,
ਥੋੜਾ ਬਹੁਤਾ ਲਾਡ ਪਿਆਰ ਕਰ ਦਾਂਗੇ ਵਿੱਚ।
ਨਹੀਂ ਲਾਡ ਪਿਆਰ ਨਹੀਂ, ਫਿਰ ਮੁੱਲ ਉੱਤੇ ਕਰਨਾ ਪਊ।
ਅੱਛਾ ਠੀਕ ਹੈ, ਵੀ ਤਸੱਲੀ ਵਾਲੀ ਆ ਤੇ ਆਪਾਂ ਚਵਾ ਕੇ ਵੀ ਦੇ ਦਿਆਂਗੇ।
ਆਪਣੀ ਘਰ ਦੀ ਚੋਈ ਵੀ ਹੈ, ਮੈਂ ਗਾਰੰਟੀ ਨਾਲ ਕੋਟ ਸੂਈ ਹੋਈ, ਤਸੱਲੀ ਵਾਲੀ ਹੈ। ਹਾਂ, ਚਵਾ ਕੇ ਵੀ ਦੇ ਦੇਵਾਂਗੇ।
ਠੀਕ ਹੈ ਚਾਚਾ ਜੀ, ਠੀਕ ਹੈ।
ਹਾਂਜੀ ਹਾਂ, ਦਿਨ ਦੋ ਤਰੀਕ ਨੂੰ
ਦੇਣੇ ਦੇ ਤੇ ਦੋ ਤਰੀਕ ਨੂੰ ਪੂਰੇ ਆ। ਟੀਕਾ ਚੰਗਾ ਭਰਾਇਆ ਹੋ ਗਿਆ ਆਪਣੇ ਸਾਹਣ ਤੋਂ ਹੀ, ਘਰ ਵਾਲੇ ਤੋਂ ਗੱਭਣ ਆਪਣੇ ਸਾਹਣ ਤੋਂ ਹੀ, ਸਾਹਣ ਵੀ ਚੰਗਾ ਆਪਣਾ।
ਸ਼ਾਇਦ ਆਪਣੇ ਸਾਹਣ ਤੋਂ ਹੀ ਹੈ। ਹਾਂਜੀ ਹਾਂ, ਉਹ ਵੀ ਵੇਚ ਦਿਆਂਗੇ।
ਹੂੰ, ਉਹ ਵੀ ਦੇ ਦੇਂਗੇ ਚਾਚਾ। ਠੀਕ ਹੈ, ਠੀਕ ਹੈ। ਅੱਛਾ, ਇਹਦੀ ਕੀ ਡਿਟੇਲ ਆ ਚਾਚਾ ਇਹ ਝੋਟੀ ਦੀ?
ਚਾਰ ਦੰਦ ਦਾ, ਪਹਿਲਾ ਸੂਆ, ਅੱਠ ਕਿਲੋ ਦੁੱਧ ਤਿਆਰ ਆ, ਮਗਰ ਕੱਟਾ।
ਠੀਕ, ਮਗਰ ਕੱਟਾ। ਇਹ ਨਾਲੇ ਬਾਈ ਰਾਜਸਥਾਨ ਦੀ ਝੋਟੀ ਆ ਤੇ ਚੋਈਆਂ ਚੋਈਆਂ ਹੋਈਆਂ।
ਹਾਂਜੀ, ਰਾਜਸਥਾਨ ਦੀ ਝੋਟੀ ਪਿਓਰ, ਚੋਈਆਂ ਮਈਆਂ।
ਟਾਈਮ ਦਿਖਾਈ ਬਾਈ ਮੜਾ ਚਾਚਾ, ਮੋਬਾਈਲ ਜਗਾ ਕੇ ਟਾਈਮ ਦਿਖਾਇਆ ਜੇ ਕੈਮਰੇ ਤੱਕ। ਟਾਈਮ ਤੁਹਾਨੂੰ ਮੈਂ ਦਿਖਾਈ ਦਿੰਦਾ ਬਾਈ, ਸ਼ਾਮ ਦਾ ਟਾਈਮ ਆ, ਉਸ ਹਿਸਾਬ ਦੇ ਬਾਈ ਜੱਜਮੈਂਟ ਕਰਿਆ ਜੇ। ਅਠਾਰਾਂ ਅਠਾਰਾਂ ਵੱਜ ਕੇ ਉੱਨੀ ਮਿੰਟ ਆ,
ਛੇ ਉੱਨੀ,
ਛੇ ਉੱਨੀ।
ਛੇ ਵੱਜ ਕੇ ਉੱਨੀ ਮਿੰਟ ਆ।
ਛੇ ਵੱਜ ਕੇ ਉੱਨੀ ਮਿੰਟ, ਸਾਢੇ ਪੰਜ ਵਜੇ ਦੀਆਂ, ਛੇ ਵਜੇ ਦੀਆਂ ਮਈਆਂ ਚੋਈਆਂ।
ਠੀਕ ਆ ਵੀਰੇ, ਹੁਣ ਵੀ ਬਾਈ ਚਵਾਈ ਹੋਈ ਆ ਹਜੇ। ਅੱਛਾ, ਇਹ ਪਹਿਲਾਂ ਨਹੀਂ ਸੂਈ ਚਾਚਾ?
ਤੋਰਦੀ ਖੋਲ। ਇਹ ਪਹਿਲੇ ਸੂਈ ਹੈ, ਇਹਨੂੰ ਹੋ ਗਏ ਦਸ ਬਾਰਾਂ ਦਿਨ ਸੂਈ ਨੂੰ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ? ਠੀਕ ਆ ਚਾਚਾ, ਇਹ ਕਿੰਨੇ ਦੀ ਦੇ ਦਈਏ?
ਜੇ ਤਾਂ ਮੁੱਲ ਕਰਾਉਣਾ ਪਝੱਤਰ ਤੇ ਜੈਸ ਨੂੰ ਬਹੱਤਰ, ਬਹੱਤਰ ਹਜ਼ਾਰ ਦੇ ਦੇਣੀ, ਮੁੱਲ ਪਝੱਤਰ।
ਬਹੱਤਰ ਹਜ਼ਾਰ ਦੀ ਦੇਣੀ ਆ, ਮੁੱਲ ਪਝੱਤਰ ਆ। ਠੀਕ ਆ ਯਾਰ ਚਾਚਾ, ਤੋਕੜਾਂ ਦਾ ਭਾਅ ਫਿਰ ਹਨਾ।
ਹਾਂਜੀ, ਕੱਟੀ ਮੈਂ ਖੋਲ੍ਹ।
ਹਜੇ ਤਾਂ ਕਰਮ ਵਾਲੀ ਦਾ ਪੈਰ ਵੇਖੋ ਕਿਹੜਾ ਦੀ ਕਰਮ, ਪੈਰਾਂ ਤੋਂ ਹੀ ਪਤਾ ਲੱਗ ਜਾਂਦਾ ਇਹਨਾਂ ਦਾ ਤਾਂ ਕਰਮ ਵਾਲੇ ਦਾ। ਲੈ ਬਈ ਹਨਾ ਚਾਚਾ, ਇਹਨਾਂ ਦੀ ਪਛਾਣ ਤਾਂ ਪੈਰਾਂ ਤੋਂ ਹੀ ਆ ਜਾਂਦੀ, ਝੂਠ ਹੈ ਹੀ ਨਹੀਂ ਕੋਈ, ਕਿ ਨਹੀਂ?
ਹਾਂਜੀ,
ਪੈਰ ਬਣ ਜਾਂਦੇ ਚਾਚਾ ਇਹਨਾਂ ਦੇ?
ਜੇ ਨਾ ਰਾਜਸਥਾਨ ਦੀ ਹੋਵੇ ਜੋ।
ਵੈਸੇ ਪੈਰ ਨਹੀਂ ਬਣਾਏ ਤੇ ਹੋ ਗਈ ਚਾਚਾ ਚੌਗੀ ਦੰਦਾਂ ਤੋਂ।
ਹਾਂਜੀ, ਚਾਰ ਦੰਦ,
ਠੀਕ ਆ, ਇਹ ਬਹੱਤਰ ਹਜ਼ਾਰ ਦੀ ਆ ਹੋ ਗਈ ਪੂਰੇ ਲੱਖ ਦੀ।
ਬਹੱਤਰ ਪੂਰੇ ਲੱਖ ਦੀ।
ਤੇ ਉਹ ਜਿਹੜੀ ਤਿੰਨ ਨੰਬਰ ਵਾਲੀ ਚਾਚਾ?
ਤਿੰਨ ਨੰਬਰ ਵਾਲੀ ਥੱਲੇ ਗਿਆਰਾਂ ਕਿਲੋ ਗਰੰਟੀ ਨਾਲ, ਜਿਹੜਾ ਮਰਜ਼ੀ ਚੋ ਕੇ ਲੈ ਜਾਏ ਅਗਲਾ ਦੋ ਡੰਗ।
ਠੀਕ ਹੈ ਚਾਚਾ,
ਮੁੱਲ ਕਰਾਉਣਾ ਪਚਾਸੀ ਹਜ਼ਾਰ, ਯੈਸ ਨੂੰ ਬਿਆਸੀ ਹਜ਼ਾਰ ਦੀ, ਯੈਸ ਨੂੰ ਬਿਆਸੀ ਹਜ਼ਾਰ ਦੀ।
ਕਿ ਦੇਣੀ ਕਿੰਨੇ ਦੀ ਆ? ਜਿਸ ਨੂੰ ਬਿਆਸੀ ਹਜ਼ਾਰ ਦੀ, ਗਿਆਰਾਂ ਕਿਲੋ ਦੁੱਧ ਜਿਹੜਾ ਮਰਜ਼ੀ ਚੋਲੇ।
ਗਿਆਰਾਂ ਕਿਲੋ ਦੁੱਧ ਭਲਾ ਉਹਦਾ ਕੋਈ ਤਿੰਨ ਡੰਗ ਚੋ ਕੇ ਲੈ ਜਾਏ, ਪੰਦਰਾਂ ਦਿਨਾਂ ਦੀ ਸੂਆ, ਪੰਦਰਾਂ ਦਿਨਾਂ ਦਾ ਸੂਆ।
ਠੀਕ ਹੈ, ਕਿੰਨੇ ਦਿਨਾਂ ਦਾ ਸੂਆ ਚਾਚਾ ਜੀ ਇਹਦਾ? ਠੀਕ ਹੈ, ਚੋਈ ਦੀ ਵੀਡੀਓ ਬਾਈ ਕੋਈ ਖੜ ਲਾ ਕੇ ਨਹੀਂ ਬਣਾਈ, ਹਾਂ ਉਹ ਬਾਜ਼ਾਰ ਨਹੀਂ ਛੱਡਿਆ ਹੋਇਆ ਬਾਈ, ਸਿੰਪਲ ਮਈਆਂ ਦੇ ਲੇਵੇ ਦਿਖਾਏ ਆ ਤਾਂ ਕਿ ਤੁਹਾਨੂੰ ਜੱਜਮੈਂਟ ਹੋ ਸਕੇ ਬਾਈ।
ਚੋਈ ਦੀ ਵੀਡੀਓ ਜਦੋਂ ਮਰਜ਼ੀ ਕੋਈ ਆਣ ਕੇ ਬੇਸ਼ੱਕ ਤੋਲ ਕੇ ਲੈ ਜੇ। ਤੀਜਾ ਸੂਆ ਗਰੰਟੀ ਵਾਲੀ, ਕੋਈ ਭੂਰ ਛਿੱਟਾ ਗੰਢ ਨਾਲ ਹੋਵੇ ਆਪਣੀ ਗਰੰਟੀ ਹੈ।
ਬਸ ਠੀਕ ਆ ਚਾਚਾ ਜੀ। ਲੈ ਬਈ ਮਿੱਤਰੋ, ਦੁੱਧ ਵਾਲੀ ਮਹਿੰ ਦੀ ਨਿਸ਼ਾਨੀ ਆ ਵਾ, ਪਤਾ ਲੱਗ ਜਾਂਦਾ ਹੁੰਦਾ ਕਰਮ ਵਾਲੀਆਂ ਦਾ ਬਾਈ। ਆ ਲੈ ਵੀਰੇ,
ਪਾਸਾ ਜ਼ਰੂਰ ਉੱਨੀ ਇੱਕੀ ਹੈਗਾ ਬਹਿਣੀ ਦਾ, ਪਰ ਧਾਰ ਦਾ ਵੀ ਫਰਕ ਹੋਏ ਆਪਣੀ ਗਰੰਟੀ ਹੈ।
ਬਸ ਠੀਕ ਆ ਚਾਚਾ ਜੀ, ਚੋਣ ਚਾਣ ਚੰਗਾ ਲੱਗਾ ਹੈ, ਮੁੱਲ ਜਿੰਨਾ ਮਰਜ਼ੀ ਬਿਆਸੀ ਦੀ ਦੇਣੀ ਆ, ਤੇ ਇਹ ਦੇਣੀ ਬਹੱਤਰ ਹਜ਼ਾਰ ਦੀ।
ਚੋਣ ਚਾਣ ਚੰਗਾ, ਮੋਟੀ ਧਾਰ ਪੋਲੀ ਹੈ। ਬਿਆਸੀ ਦੀ ਦੇਣੀ, ਇਹ ਦੇਣੀ ਬਹੱਤਰ ਦੀ।
ਇਹਦੇ ਮਗਰ ਕੱਟੀ ਆ ਗਈ ਚਾਚਾ ਜੀ?
ਕੱਟੀ ਆ।
ਕੱਟੀ ਆ ਇਹਦੇ ਮਗਰ।
ਹਾਂਜੀ,
ਠੀਕ ਹੈ ਜੀ, ਲੈ ਵੀ ਇਹ ਹੋ ਗਿਆ। ਹੁਣ ਐਂਡ ਤੇ ਤੁਹਾਨੂੰ ਇੱਕ ਉਹ ਝੋਟੀ ਦਿਖਾਉਣੀ ਆ, ਜਿਹੜੀ ਝੋਟੀ ਤੁਸੀਂ ਮਿੱਤਰੋ ਅੱਜ ਜਿੰਨੇ ਦੀ ਲਾਓਗੇ ਉਦੋਂ ਵੱਧ ਤੋਕੜ ਗੱਭਣ ਕਰਕੇ ਵਿਕੂਗੀ, ਤੋਕੜ ਗੱਭਣ ਕਰਕੇ, ਭਾਵੇਂ ਦੀ ਕੋਰੇ ਕਾਗਜ਼ ਤੇ ਲਿਖਾ ਲਿਆ ਜੀ ਮੇਰੇ ਤੋਂ। ਆ ਜਾਓ ਬਾਈ। ਚਾਚਾ ਜੀ, ਆਹ ਨਗੀਨੇ ਬਾਰੇ ਦੱਸੀ ਮੈਨੂੰ, ਬੜੇ ਤਿੰਨਾਂ ਦੀ ਅੱਖਾਂ ਮੇਰੇ ਤੇ ਤਿੰਨ ਚਾਰ ਦਿਨ ਇਸੇ ਕਰਕੇ ਆਉਣਾ ਹੀ ਮੈਂ ਹੈਂ।
ਇਹ ਨਗੀਨਾ ਦਾ ਹੀਰਾ ਜੀ, ਹੀਰਾ।
ਹਾਂ
ਚਾਰ ਦੰਦ ਦਾ ਸ਼ਾਇਦ ਇਹ, ਹੋ ਸਕਦਾ ਦੋ ਹੀ ਹੋਵੇ।
ਠੀਕ ਆ,
ਸਿੰਗੀ ਦੇਖੋ
ਆ ਵੇਖੋ ਸਿੰਗੀ ਵੇਖੋ ਬਾਈ,
ਤੇ ਕੱਟਾ ਦੇਖ ਲੈ ਇਧਰ, ਟੇਢੇ ਕੱਢਦਾ।
ਹਾਂ ਟੇਢੀ ਧਾਰੀ ਦੇ ਵਿੱਚ, ਕਿਆ ਬਾਤ।
ਅੱਠ ਕਿਲੋ ਦੁੱਧ, ਪਲੂਣ ਪਹਿਲਣ, ਚੋਣ ਪਸਮਾ ਦਾ ਇੱਕ ਨੰਬਰ।
ਦੁੱਧ ਕਿੰਨਾ ਚਾਚਾ ਜੀ? ਪਲੂਣੀ ਆ ਕੱਟੀ? ਪਹਿਲਾਂ ਨਹੀਂ। ਠੀਕ ਹੈ ਚਾਚਾ। ਸੂਈ ਠੀਕ ਹੈ, ਚੋ ਸੂਈ ਨੂੰ ਕਿੰਨੇ ਦਿਨ ਹੋ ਗਏ ਚਾਚਾ ਜੀ?
ਸੂਈ ਨੂੰ ਅਠਾਈ ਉਨੱਤੀ ਦਿਨ ਹੋ ਗਏ।
ਠੀਕ ਆ, ਮਿਲਦੀ ਕਿਵੇਂ ਆ ਚਾਚਾ ਜੀ ਇਹ?
ਮਿਲਦੀ ਵਧੀਆ, ਭਾੜਾ ਭਾਲਦੀ ਮਾੜਾ ਉੱਨੀ ਇੱਕੀ ਨਾਲ।
ਠੀਕ ਆ,
ਅੱਠ ਕਿਲੋ ਦੁੱਧ ਦਾ ਗਰੰਟੀ ਨਾਲ, ਭੂਰ ਨਹੀਂ, ਛਿੱਟਾ ਨਹੀਂ, ਗੰਢ ਨਹੀਂ ਨਾਲ।
ਚੋਣ ਚਾਣ ਚੰਗਾ ਹੈ।
ਚੋਣ ਚੰਗਾ, ਬਹੁਤ ਵਧੀਆ।
ਠੀਕ ਆ ਚਾਚਾ ਯਾਰ ਹਨਾ, ਬਾਕੀ ਕੱਦ ਕੁੱਦ ਦਾ ਚਾਚਾ ਛੇ ਫੁੱਟ ਹੀ ਹੋਊਗਾ ਇਹਦਾ।
ਕੱਦ ਤਾਂ ਏਡੀ ਮੈਂ ਹੀ ਹੈ ਨਹੀਂ ਆਪਣੇ ਕੋਲੇ ਕੋਈ।
ਹੂੰ, ਇਹ ਬੜੀ ਵੱਡੀ ਝੋਟੀ ਆ ਬਾਈ, ਨਾ ਚੋਈ ਹੋਈ ਦੀ ਵੀਡੀਓ ਆ ਬਾਈ।
ਚੋਈ ਵੀ ਆ ਵੀਰੇ, ਜਦੋਂ ਮਰਜ਼ੀ ਕੋਈ ਆ ਕੇ ਚੋਲੇ।
ਅੱਛਾ ਚਾਚਾ, ਕਿੰਨੇ ਦੀ ਦੇ ਦਈਏ ਯਾਰ?
ਉਹ ਝੋਟੀ ਇੱਕ ਨਾਲ ਹੋਰ, ਇਹਦਾ ਮੁੱਲ ਫੋਨ ਤੇ ਆ ਜੀ।
ਨਹੀਂ ਚਾਚਾ, ਹੈਂ ਐਂ ਕਾਹਤੋਂ ਕਰਦਾ, ਆਡੋ ਨਾਲ ਹੀ ਕਰ।
ਨਹੀਂ ਫੋਨ ਤੇ, ਫੋਨ ਤੇ ਨਹੀਂ, ਫੋਨ ਤੇ ਜਮਾ ਜਾਇਜ਼।
ਅੱਛਾ ਜਾਇਜ਼ ਹੀ ਹੋਊਗਾ, ਇਹ ਨਾ ਹੋਵੇ ਸਵਰਾਜ ਟਰੈਕਟਰ ਦਾ ਮੁੱਲ ਮੰਗੀ ਜਾਂਦਾ ਹੁਣ।
ਨਹੀਂ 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 ਨਹੀਂ, ਆਪਾਂ ਪੰਤਾਲੀ ਹਜ਼ਾਰਾਂ ਦਾ ਹੀ ਮੰਗਾਂਗੇ।
ਠੀਕ ਹੈ ਬਸ ਠੀਕ ਹੈ, ਪੰਤਾਲੀ ਕਿਹੜਾ ਨਹੀਂ ਮੰਗਾ।
ਹਾਂ,
ਠੀਕ ਆ ਚਾਚਾ, ਲੈ ਬਾਈ ਆਹ ਵੇਖ ਲਓ ਵੀਰੇ,
ਨਾਲ ਝੋਟੀ ਖੜੀ ਬਾਰਾਂ ਤੇਰਾਂ ਕਿਲੋ, ਤੇਰਾਂ ਕਿਲੋ ਦੁੱਧ ਕੋਈ ਮਿਣ ਕੇ ਲੈ ਜੇ।
ਸਾਰੀਆਂ ਦਾ ਹੀ ਦੱਸ ਦੋ ਪਰੇ ਵਾਲੇ।
ਬਸ ਪਰਾ ਸਾਰੀਆਂ ਜਿਹੜੀਆਂ ਉਹ ਵੀ ਸਾਰੀਆਂ ਚਾਚਾ ਚੋਈਆਂ ਹੋਈਆਂ ਸਾਰੀਆਂ ਹੀ।
ਬਸ ਜਿਵੇਂ ਮਰਜ਼ੀ ਫੋਨ ਤੇ ਕਰ ਲੈ ਕੋਈ, ਕੋਈ ਚੱਕਰ ਨਹੀਂ। ਸਾਰੀਆਂ ਮਈਆਂ ਚੋਈਆਂ, ਦਸ ਮਈਆਂ ਇਸ ਟਾਈਮ ਆਪਣੇ ਕੋਲ।
ਤੇ ਕਿੰਨਾ ਕਿੰਨਾ ਦੁੱਧ ਤਿਆਰ ਆ ਚਾਚਾ ਜੀ ਸਾਰੀਆਂ ਥੱਲੇ?
ਇਹਦੇ ਥੱਲੇ ਤੇਰਾਂ ਕਿਲੋ, ਪਰਲੀ ਥੱਲੇ ਨੌ ਦਸ ਕਿਲੋ ਆ।
ਠੀਕ ਆ।
ਉਦੋਂ ਪਰੇ ਫੇਰ ਬਾਰਾਂ ਕਿਲੋ ਦੁੱਧ ਹੈਗਾ ਝੋਟੀ ਥੱਲੇ।
ਠੀਕ ਹੈ ਚਾਚਾ ਜੀ। ਤੇ ਮੰਨ ਲਾ ਜੇ ਕੋਈ ਆਵੇ ਤੇ ਇੱਥੇ ਦੋ ਮਹੀਆਂ ਲੈਣੀਆਂ, ਤਿੰਨ ਮਹੀਆਂ ਲੈਣੀਆਂ, ਵੀ ਅਗਲੇ ਦੇ ਮਿਹਨਤ ਪੱਲੇ ਪਊਗੀ।
ਮਿਹਨਤ ਪੱਲੇ ਪਊਗੀ, ਮਾਣ ਤਾਣ ਵੀ ਕਰਾਂਗੇ।
ਠੀਕ ਹੈ ਚਾਚਾ ਜੀ।
ਇੱਕ ਇੱਧਰ ਖੜੀ ਆ ਹੀਰਾ, ਅਠਾਰਾਂ ਵੀਹ ਕਿਲੋ ਚਵਾ ਕੇ ਦੇਵਾਂਗੇ, ਪਰ ਹਜੇ ਮੈਂ ਦੋਵਾਂ ਦਿਨਾਂ ਦੀ ਸੂਈ ਆ।
ਹੀਰਾ ਹੈ। ਇੱਧਰ ਇੱਧਰ ਇਹਦੇ ਨਾਲ ਚਾਚਾ ਕਿੰਨਾ ਦੁੱਧ ਆ?
ਇਹਦੇ ਥੱਲੇ ਇਹ ਦਸ ਗਿਆਰਾਂ ਕਿਲੋ, ਅਠਾਰਾਂ ਉੱਨੀ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਹੈ ਹੁਣ ਚਾਚਾ ਸੂਈ ਆ ਇਹ?
ਪਰਸੋਂ ਦੀ ਸੂਈ ਆ, ਥੋੜ੍ਹਾ ਜਿਹਾ ਉਧਰ ਕੇ ਸੂਪੀ ਮੈਂ ਉਧਰੋਂ ਆ ਕੇ।
ਪਰਸੋਂ ਦੀ। ਠੀਕ ਆ ਠੀਕ ਆ।
ਹਾਂਜੀ, ਉਧਰ ਦੀ ਰਾਜਸਥਾਨ ਦੀ ਆ।
ਇਹ ਵੀ ਉੱਧਰ ਦੀ ਆ ਹੈਨਾ? ਠੀਕ ਆ ਚਾਚਾ। ਕਿੰਨਵਾਂ ਸੂਆ ਝੋਟੀ ਚਾਚਾ ਇਹ?
ਅਠਾਰਾਂ ਕਿਲੋ ਦੀ ਗਾਰੰਟੀ ਤੇ ਆਈ ਆਪਣੀ ਮੈਂ, ਅਠਾਰਾਂ ਕਿਲੋ ਦੀ ਗਾਰੰਟੀ ਤੇ ਆਈ ਆ।
ਹੈ ਅਠਾਰਾਂ ਕਿਲੋ ਦੀ। ਤੇ ਇਹ ਸੂਆ ਹੁਣ ਕਿੰਨਵਾਂ ਸੂਈ ਆ ਤੇ ਕਿੰਨੇ ਦਿਨ ਦੁੱਧ ਕਿੰਨਾ ਤਿਆਰ ਆ ਹੁਣ ਇਹਦੇ ਥੱਲੇ?
ਹਾਂ, ਸੂਆ ਦੂਜਾ ਸੂਈ ਆ। ਦੁੱਧ ਨੌ ਕਿਲੋ ਹੋਊਗਾ, ਦੋ ਦਸ ਕਿਲੋ ਹੋਊਗਾ।
ਬੋਲੇ ਜੀ ਆ ਫਿਰ ਤਾਂ ਹਜੇ
ਹਾਂ, ਦਸ ਕਿਲੋ ਬੋਲਾ ਹੋਊਗਾ ਤਿਆਰ। ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਆ ਫਿਰ ਤਾਂ। ਠੀਕ ਆ ਯਾਰ। ਕੱਟਾ ਮਗਰ ਚਾਚਾ ਕਿ ਕੱਟੀ ਆ?
ਕੱਟਾ।
ਆਹ ਕੱਟੀ ਮੂਹਰਲੀ ਸੀ, ਕੱਟਾ ਵਿਖਾ ਦੀ ਬਾਈ। ਆਹ ਬੱਚਾ ਬਾਈ
ਇੱਕ ਆਪਣੇ ਕੋਲੇ ਵਛੇਰਾ ਯਾਰ, ਮਈਆਂ ਬਹੁਤ ਡਰਦੀਆਂ ਇਹ ਤੋਂ।
ਆਹ ਜਿਹੜਾ ਇੱਧਰ ਦਾ ਇਹ ਵਛੇਰਾ ਵੀ ਦਿਖਾਈ ਦਿੰਦੇ ਚਾਚਾ ਯਾਰ।
ਹਾਂ,
ਲੈ ਬਾਈ ਵਛੇਰਾ ਹੀ ਲੈਣ ਵਾਲੇ ਵੀ ਆ ਜਾਓ, ਵਛੇਰਾ ਦਿਖਾਉਣਾ ਤੁਹਾਨੂੰ ਇੱਕ ਚੀਜ਼। ਹਾਂ ਆ ਲੈ ਬਾਈ। ਠੀਕ ਹੈ।
ਮੋੜ ਲਿਆ,
ਇਹਦਾ ਚਾਚਾ ਮੈਨੂੰ ਹੀ ਦੇ ਦੇ ਸਰਪ੍ਰਾਈਜ਼ ਤੌਰ ਤੇ ਯਾਰ।
ਬੰਨ ਦੇ,
ਆ ਲੈ ਬਸ ਠੀਕ ਆ ਬਾਈ, ਬਣ ਦੇ ਬਈ ਬਣ ਦੇ।
ਬੰਦ ਆਵੇ। ਹੁਣ ਇਹ ਵੀ ਵਛੇਰੇ ਤੋਂ ਡਰੀ ਜਾਂਦੇ।
ਠੀਕ ਆ ਵੀਰੇ।
ਤਿੰਨ ਮਈਆਂ ਜਿਹੜੀਆਂ ਡਰੀ ਜਾਂਦੀਆਂ ਘੋੜੇ ਤੋਂ।
ਹੂੰ ਇਹ ਵਛੇਰੇ ਤੋਂ।
ਲੈ ਜਾ ਲਿਜਾਣ ਵਾਲਾ ਬਣ।
ਹਾਂ ਚਾਚਾ ਇਹ ਹੈ ਚਾਚਾ ਇਹ ਕਿੰਨੇ ਦਾ ਦੇ ਦਿਆਂਗੇ ਵਛੇਰਾ ਆਪਾਂ?
ਹਾਂ, ਇਹ ਵੀ ਕਰ ਲਾਂਗੇ ਰੇ ਮੁੰਡੇ ਨਾਲ, ਜਿੰਨੇ ਦਾ ਆਖੂਗਾ ਦੇ ਦਾਂਗੇ।
ਠੀਕ ਹੈ। ਇਹ ਕਿੰਨੇ ਚਿਰ ਦਾ ਹੋ ਗਿਆ ਚਾਚਾ ਹੁਣ?
ਇਹ ਹੋਊਗਾ ਦਸ ਗਿਆਰਾਂ ਮਹੀਨਿਆਂ ਦਾ।
ਦਸ ਗਿਆਰਾਂ ਮਹੀਨਿਆਂ ਦਾ ਹੈ। ਕਿਹੜੇ ਦਾ ਬੱਚਾ ਇਹ?
ਇਹ ਮੁੰਡੇ ਨੂੰ ਪਤਾ, ਆਪਾਂ ਨੂੰ ਨਹੀਂ ਪਤਾ ਇਸ ਬਾਰੇ।
ਇਹਦੇ ਬਾਰੇ ਮੁੰਡੇ ਨੂੰ ਪਤਾ।
ਆਗਾਜ
ਹਾਂ, ਕੀ ਨਾਂ ਦਾ?
ਆਗਾਜ ਆਗਾਜ
ਕੀ? ਅਗਾਜ। ਅਕਾਜ ਨਾ ਬਾਈ ਇਹਦਾ ਕਰਮ ਵਾਲੇ ਦਾ। ਇਹ ਵੀ ਕਰਮ ਵਾਲੇ ਆਪੇ ਥਾਂ ਬਣਾਉਂਦੇ ਚਾਚਾ, ਇਹਨਾਂ ਨੂੰ ਰੱਖਣ ਦੀ ਲੋੜ ਨਹੀਂ, ਇਹਨਾਂ ਨੇ ਤਾਂ ਘਰ ਆਪਦਾ ਆਪ ਹੀ ਚੁਣਿਆ ਹੁੰਦਾ।
ਇਹ ਵੀ ਇੱਕ ਦਸ ਦਾ ਲੈ ਜਾ।
ਹਾਂ ਠੀਕ ਆ ਬਾਈ, ਓਕੇ। ਆ ਜਾਵਾਂ। ਹਾਂ ਕਿੰਨੇ ਦਾ?
ਇੱਕ ਦਸ।
ਇੱਕ ਦਸ ਦਾ। ਹੂੰ ਦੋ ਆ ਇੰਨੇ ਦੀ ਆਉਣੀ ਆ, ਦੋਵਾਂ ਦਾ ਮੁੱਲ ਢੇਰੀਆਂ ਪਾ ਲੈਨੇ, ਵੇਖੀ ਜਾਓ।
ਦੇ ਦਿਆ ਕਰਾਂਗੇ ਸੱਤਰ ਹਜ਼ਾਰ ਦਾ ਦੇ ਦਾਂਗੇ।
ਮੈਂ ਪੁੱਛਿਆ ਵੀ ਨਹੀਂ ਯਾਰ, ਦੋ ਢੇਰੀਆਂ ਪਾ ਦਿੰਦਾ ਜਾ, ਮੈਨੂੰ ਪਰਖ ਵੀ ਨਹੀਂ, ਮੈਂ ਉਹਦੇ ਨੂੰ ਤਾਜੇ ਨਾਲ ਹੀ ਕਹਿ ਦਿੰਦਾ ਅੱਜ ਵੇਖੀ ਜਾਊ।
ਲੈ ਜੇ ਯਾਰ ਜਿਹਨੇ ਲਿਜਾਣਾ, ਸਾਂਭਣ ਵਾਲਾ ਲਿਜਾਵੇ ਪਰ ਕੋਈ।
ਜਾ ਲੁੱਟ ਲੋ ਬਸ ਠੀਕ ਆ ਬਾਈ। ਕਰਮ ਵਾਲਾ ਮਾਂ ਬਾਲੀ ਚੰਗੀ ਸੀ ਬਾਈ, ਪਿਛਲੇ ਦਿਨੀ ਚਾਚੇ ਨੂੰ ਘਾਟਾ ਵੀ ਪਿਆ, ਇਹਦੀ ਮਾਂ ਪੂਰੀ ਹੋ ਗਈ ਸੀ। ਮਹੀਨਾ ਕੀ ਹੋ ਗਿਆ ਨਾ ਚਾਚਾ?
ਹਾਂ,
ਹੂੰ ਮਹੀਨਾ ਕੁ ਹੋ ਗਿਆ, ਇਹਦੀ ਮਾਂ ਪੂਰੀ ਹੋ ਗਈ ਵਿਚਾਰੇ ਦੀ। ਬਹੁਤ ਚੰਗੀ ਮਾਂ ਸੀ ਬਾਈ ਇਹਦੀ। ਆ ਤੇ ਇਹ ਨੰਬਰ ਚਾਚਾ ਕਿਹੜੇ ਤੇ ਗੱਲ ਕਰੀਏ ਆਪਾਂ?
ਅਠਾਸੀ ਤਿੰਨ ਪਝੱਤਰ ਛਿਹੱਤਰ ਨੌ ਅਠਾਨਵੇਂ,
ਇੱਧਰ ਨੂੰ ਵੇਖੀ ਲਾਈਟ ਵੱਲੋਂ ਕਿੰਨਾ ਨੰਬਰ ਆ,
ਅਠਾਸੀ ਤਿੰਨ ਪਝੱਤਰ ਛਿਹੱਤਰ ਨੌ ਅਠਾਨਵੇਂ,
ਇੱਕ ਵਾਰੀ ਹੋਰ ਆਉਣ ਦੇ।
ਅਠਾਸੀ ਤਿੰਨ ਪਝੱਤਰ ਛਿਹੱਤਰ ਨੌ ਅਠਾਨਵੇਂ, ਚੁਰਾਨਵੇਂ ਇੱਕ ਤਿਹੱਤਰ ਪੰਜਾਹ ਇਕਾਨਵੇਂ।
ਠੀਕ ਆ ਬਾਈ, ਠੀਕ ਆ ਬਾਈ। ਇਹ ਜਾਨਵਰ ਸੀ ਬਾਈ ਦੇ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।